ਹਾਂਜੀ ਸਰਹਾਲ ਸਾਹਿਬ, ਅੱਜ 79ਵਾਂ ਆਜ਼ਾਦੀ ਦਿਵਸ ਹੈਗਾ, ਵਧਾਈਆਂ ਦਿੰਦੇ ਦੇਸ਼ ਵਾਸੀਆਂ ਨੂੰ, ਕੀ ਕਹੋ?
ਅੱਜ ਭਾਰਤ ਦੇ ਉਸ ਮਹਾਨ ਦਿਨ 79ਵੇਂ ਆਜ਼ਾਦੀ ਦਿਵਸ ਤੇ ਮੈਂ ਦੇਸ਼ ਵਿਦੇਸ਼ ਵਿੱਚ ਵਸਦੀ ਸਮੂਹ ਸਾਧ ਸੰਗਤ ਨੂੰ, ਭਾਰਤ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਸਮੂਹ ਆਮ ਆਦਮੀ ਪਾਰਟੀ ਵੱਲੋਂ ਮੁਬਾਰਕਬਾਦ, ਵਧਾਈ ਦਿੰਦਾ ਹਾਂ। ਔਰ ਉੱਥੇ ਹੀ ਮੈਂ ਵਿਸ਼ੇਸ਼ ਤੌਰ ਤੇ ਨੌਜਵਾਨ ਬੱਚੇ ਬੱਚੀਆਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਆਪਾਂ ਨੂੰ ਆਪਣੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਆਪਾਂ ਆਪਣੀ ਦੇਸ਼, ਕੌਮ, ਆਪਣੇ ਘਰਾਂ ਦੀ, ਆਪਣੇ ਨਗਰਾਂ ਦੀ, ਆਪਣੇ ਇਲਾਕੇ ਦੀ ਬਿਹਤਰੀ ਵਿੱਚ ਆਪਣਾ ਯੋਗਦਾਨ ਪਾ ਸਕੀਏ।
ਕੀ ਤੁਸੀਂ ਸਮਝਦੇ ਹੋ ਜਿੱਦਾਂ ਦੇਸ਼ ਆਜ਼ਾਦ ਹੋਏ ਨੂੰ ਇੰਨੇ ਵਰ੍ਹੇ ਹੋ ਗਏ ਜੀ, ਸ਼ਹੀਦਾਂ ਦੇ ਸੁਪਨੇ ਪੂਰੇ ਹੋ ਗਏ?
ਜੋ ਸ਼ਹੀਦਾਂ ਦੇ ਸੁਪਨੇ ਹਨ, ਉਹਨਾਂ ਤੇ ਜਿੰਨਾ ਆਪਾਂ ਵੱਧ ਤੋਂ ਵੱਧ ਕੰਮ ਕਰ ਲਈਏ, ਮੇਰੇ ਹਿਸਾਬ ਨਾਲ ਉਹ ਹਾਲੇ ਤੱਕ ਤਾਂ ਪੂਰੇ ਨਹੀਂ ਹੋਏ, ਪਰ ਆਉਣ ਵਾਲੇ ਸਮੇਂ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਪਿਛਲੇ 3.5 ਸਾਲ ਤੋਂ ਸਰਕਾਰ ਲੱਗੀ ਹੋਈ ਹੈ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਭਾਵੇਂ ਉਹਦੇ ਵਿੱਚ 70,000 ਨੌਕਰੀਆਂ ਦੇਣ ਦੀ ਗੱਲ ਕਰ ਲਈਏ ਬਿਨਾਂ ਸਿਫਾਰਸ਼ ਤੋਂ, ਬਿਨਾਂ ਕਿਸੇ ਲੁੱਟ ਖਸੁੱਟ ਤੋਂ, ਭਾਵੇਂ ਕਿਸਾਨੀ ਦੇ ਉੱਪਰ ਚੱਕਣ ਦੇ ਲਈ ਤੇਲ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਭਾਵੇਂ ਕਰਪਸ਼ਨ ਰਹਿਤ ਪੰਜਾਬ ਭਾਰਤ ਬਣਾਉਣ ਦੀ ਗੱਲ ਕਰ ਲਈਏ, ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਸਰਕਾਰ ਹੈ ਇਸ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ।
ਸਰਹਾਲ ਸਾਹਿਬ, ਇੱਕ ਬਹੁਤ ਹਰੇਕ ਵਾਰੀ ਸਵਾਲ ਉੱਠਦਾ ਵਾ ਕਿ ਇੱਕ ਸਫਾਈ ਸੇਵਕ ਨੂੰ ਵੀ ਮਤਲਬ ਸਨਮਾਨ ਸਮਾਰੋਹ ਦਿੱਤਾ ਜਾਂਦਾ ਵਾ, ਕਿ ਮੀਡੀਆ ਇੱਕ ਦੇਸ਼ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ, ਉਹਨੂੰ ਅੱਜ ਤੱਕ ਕਿਉਂ ਨਹੀਂ ਇਦਾਂ ਦੇ ਸਮਾਗਮਾਂ 'ਚ ਸਨਮਾਨ ਕੀਤਾ ਜਾਂਦਾ?
ਇਸ ਚੀਜ਼ ਦਾ ਮੈਂ ਅਫਸਰ ਸਾਹਿਬਾਨਾਂ ਨਾਲ, ਕਿਉਂਕਿ ਮੇਰੇ ਧਿਆਨ 'ਚ ਨਹੀਂ ਸੀ, ਮੈਂ ਅਫਸਰ ਸਾਹਿਬਾਨਾਂ ਦੇ ਨਾਲ ਗੱਲ ਕਰਕੇ ਕਿ ਕਿਉਂਕਿ ਜੋ ਸਾਡਾ ਮੀਡੀਆ ਬਹੁਤ ਸਤਿਕਾਰਯੋਗ ਹੈ, ਦੇਸ਼ ਦਾ ਚੌਥਾ ਪਿਲਰ ਹੈ, ਇਹ ਮੰਨਿਆ ਕਹਿਣ ਵਾਲੀ ਗੱਲ ਨਹੀਂ, ਇਹ ਸੱਚਾਈ ਹੈ, ਕਿਉਂਕਿ ਮੀਡੀਆ ਦੇ ਰਾਹੀਂ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਵੀ ਐਕਟੀਵਿਟੀ ਚੰਗੀਆਂ ਹੁੰਦੀਆਂ ਜਾਂ ਸਮਾਜਿਕ ਕੋਈ ਬੁਰਾਈਆਂ ਵੀ ਹਨ, ਉਹ ਜਾਂਦੀਆਂ ਹਨ। ਇਸ ਮੀਡੀਆ ਨੂੰ ਬਣਦਾ ਮਾਣ ਸਤਿਕਾਰ ਹਰ ਵਕਤ ਸਾਰੇ ਸਮਾਜ ਨੂੰ, ਸਾਰੇ ਵਰਗਾਂ ਨੂੰ ਦੇਣਾ ਚਾਹੀਦਾ ਹੈ। ਇਹ ਮੇਰਾ ਆਪਣਾ ਨਿੱਜੀ ਤੌਰ ਤੇ ਮੰਨਣਾ ਹੈ ਔਰ ਇਸ ਦਾ ਆਉਣ ਵਾਲੇ ਸਮੇਂ ਵਿੱਚ ਧਿਆਨ ਰੱਖਿਆ ਜਾਵੇਗਾ।